ਹਾਂਜੀ ਦੋਸਤੋ, ਸਕਰੀਨ ਤੇ ਤੁਸੀਂ ਜਿਹੜਾ ਬੁੱਲ ਦੇਖ ਰਹੇ ਹੋ, ਇਹ ਬਜਰੰਗੀ ਲਜਵਾਣੇ ਦਾ ਬੱਚਾ ਹੈ, ਜਿਹੜਾ ਕਿ ਮਸ਼ਹੂਰ ਬੁੱਲ ਹੈ। ਆਪਾਂ ਭੈਣ ਤੋਂ ਜਾਣਕਾਰੀ ਲੈਂਦੇ ਹਾਂ ਇਹਦੇ ਬਾਰੇ। ਇਹਦੀ ਜਾਣਕਾਰੀ, ਕਿੰਨੀ ਏਜ ਹੋਈ ਇਹਦੀ?
इनकी 2 साल 8 महीने।
2 ਸਾਲ 8 ਬਜਰੰਗੀ ਲਜਵਾਣੇ ਦਾ ਡਾਇਰੈਕਟ ਕ੍ਰਾਸ ਹੋਇਆ ਜਾਂ ਸੀਮਨ?
हाँ जी। हाँ जी। नहीं, सीमन से।
ਸੀਮਨ।
हाँ जी।
ਠੀਕ ਹੈ ਜੀ। ਤੇ ਪਹਿਲਾਂ ਵੀ ਕਿਸੇ ਮੇਲੇ ਦੇ ਵਿੱਚ ਤੁਸੀਂ ਇਹਨੂੰ ਦੇਖੇ?
धनौला मेले से लेके गए।
ਉੱਥੇ ਕੋਈ ਪੋਜੀਸ਼ਨ ਆਈ ਸੀ ਜੀ?
नहीं, वहाँ तो फर्जी काम चल रहा था, कुछ ऐसा नहीं था। बाद में हाँ जी।
ਉਹ ਤੁਹਾਡਾ ਉੱਥੇ ਰੌਲਾ ਵੀ ਥੋੜਾ ਹੋਇਆ ਦੇਖਿਆ ਮੇਲੇ ਦੇ ਵਿੱਚ। ਇਹ ਭੈਣ ਨੂੰ ਆਪਾਂ ਧਨੌਲਾ ਮੇਲੇ ਤੇ ਵੀ ਦੇਖਿਆ, ਥੋੜਾ ਜਿਹਾ ਡਿਸਪਿਊਟ ਦੇ ਵਿੱਚ ਇਹਨਾਂ ਦੀ ਵੀਡੀਓ ਵਾਇਰਲ ਹੋਈ ਸੀ।
हाँ जी, इन्होंने फिर बाद में सम्मानित भी किया उन्होंने, फूल बंधे।
ਤੇ ਇਹਦੀ ਮਦਰ ਦਾ ਕੀ ਰਿਕਾਰਡ ਸੀ?
पीडीएफ मेले में 23 लीटर।
23 ਲੀਟਰ।
हाँ जी।
ਠੀਕ ਹੈ ਜੀ। ਇਸ ਤੋਂ ਬਿਨਾਂ ਹੋਰ ਵੀ ਤੁਹਾਡੇ ਕੋਲ ਕੋਈ ਜਾਨਵਰ ਹੈ ਜਿਹੜਾ ਵਧੀਆ ਨਾਮ ਵਾਲਾ?
नहीं था, अब नहीं है।
ਠੀਕ ਹੈ, ਹੁਣ ਇਹ ਇੱਕ ਹੀ ਹੈ?
हाँ जी।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜਾਣਕਾਰੀ। ਹਾਂਜੀ ਦੋਸਤੋ, ਆ ਜਿਹੜਾ ਤੁਸੀਂ ਬੁੱਲਰ ਦੇਖ ਰਹੇ ਹੋ ਸਕਰੀਨ ਤੇ, ਇਹ ਬਜਰੰਗੀ ਲਜਵਾਣੇ ਦਾ ਬੇਟਾ ਹੈ। ਬਜਰੰਗੀ ਲਜਵਾਣੇ ਦੀ ਬਲੱਡ ਲਾਈਨ ਦੇ ਵਿੱਚ ਉਹਦਾ ਬੱਚਾ ਇਹ। ਧਨੌਲੇ ਮੇਲੇ ਤੇ ਵੀ ਦੇਖਣ ਨੂੰ ਮਿਲਿਆ ਸੀ ਇਹ। ਇੱਥੇ ਵੀ ਇਹ ਬੱਚੇ ਨੂੰ ਲੈ ਕੇ ਆਏ ਨੇ। ਇਧਰੋਂ ਮੰਤਰੀ ਸਾਹਿਬ ਆ ਚੁੱਕੇ ਨੇ, ਮੰਤਰੀ ਸਾਹਿਬ ਪਹੁੰਚ ਚੁੱਕੇ ਨੇ। ਮੇਲੇ ਦੀ ਜਿਹੜੀ ਸ਼ੁਰੂਆਤ ਹੈ ਹੁਣ ਹੋਣ ਜਾ ਰਹੀ ਹੈ। ਕ੍ਰਿਸ਼ੀ ਮੰਤਰੀ ਜੀ।
चल कोई नहीं, थोड़ी देर में बताऊंगा, थोड़ी देर में।
ਜਿਨ੍ਹਾਂ ਫਾਰਮਰ ਵੀਰਾਂ ਨੇ ਮੁਰ੍ਹਾ ਅਡਲਟ ਝੋਟੇ जितने भी लगाने हैं जी, बिना कंपटीशन के स्टेज के पास लेके आ जाओ जी।
ਮੰਤਰੀ ਸਾਹਿਬ, ਕ੍ਰਿਸ਼ੀ ਮੰਤਰੀ ਜੀ ਪਹੁੰਚੇ ਹੋਏ ਨੇ। ਜਾਣਕਾਰੀ ਇਸ ਬੁੱਲ ਦੇ ਬਾਰੇ ਉਹਨਾਂ ਦੇ ਮਾਲਕਾਂ ਤੋਂ ਪ੍ਰਾਪਤ ਕਰ ਰਹੇ ਨੇ। ਇਸ ਤੋਂ ਬਾਅਦ ਜਿਹੜੀ ਮੇਲੇ ਦੀ ਸ਼ੁਰੂਆਤ ਹੈ ਕੀਤੀ ਜਾਊਗੀ। ਇਸੇ ਟਾਈਮ ਦੀ ਇੰਤਜ਼ਾਰ ਕੀਤਾ ਜਾ ਰਿਹਾ ਸੀ, ਮੰਤਰੀ ਸਾਹਿਬ ਆਉਣ ਤੇ ਸ਼ੁਰੂਆਤ ਜਿਹੜੀ ਮੇਲੇ ਦੀ ਕੀਤੀ ਜਾਵੇ ਜੀ। ਇਸ ਤੋਂ ਜਿਹੜੀਆਂ ਅਗਲੀਆਂ ਨੇ ਕਾਰਵਾਈਆਂ ਤੁਹਾਨੂੰ ਅਸੀਂ